Mutual Fund ਦੇ ਵਿੱਚ ਹੁਣ ਪੈਸਾ ਕਿਵੇਂ ਇਨਵੈਸਟ ਕਰ ਸਕਦਾ ਕੋਈ?
ਦੇਖੋ, ਉਹਦੇ 'ਚ ਵੀ ਜੇ ਆਪਾਂ ਗੱਲ ਕਰੀਏ ਵੀ Mutual Fund ਵੀ ਬਹੁਤ ਤਰ੍ਹਾਂ ਦੇ ਹੁੰਦੇ।
ਜੀ।
Mutual Fund ਤੁਸੀਂ ਜੇ ਕਰਾਂਗੇ ਤਾਂ ਸੈਂਕੜੇ ਕੀ ਹਜ਼ਾਰਾਂ ਤਰ੍ਹਾਂ ਦੇ Mutual Fund ਤੁਹਾਨੂੰ ਮਾਰਕੀਟ 'ਚੋਂ ਮਿਲ ਜਾਊਗੇ।
ਹੂੰ।
ਉਹਦੇ ਵਿੱਚ ਵੀ ਜਿਹੜੀ ਆ ਨਾ ਥੋੜ੍ਹੀ ਜਿਹੀ ਤੁਹਾਨੂੰ ਉੱਥੇ ਰਿਸਰਚ ਥੋੜ੍ਹੀ ਜਿਹੀ ਜ਼ਰੂਰ ਕਰਨੀ ਚਾਹੀਦੀ ਆ।
ਠੀਕ ਹੈ।
ਨਾਰਮਲੀ ਕੀ ਆ ਵੀ ਅਸੀਂ ਜਿਹੜੀ ਆ ਨਾ ਪਰਫਾਰਮੈਂਸ ਦੇਖ ਲੈਂਦੇ, ਅੱਜ ਕੱਲ੍ਹ ਐਪ 'ਚ ਸਾਰੇ ਕੁਛ ਆ ਜਾਂਦਾ ਵੀ ਜਿਹਦੀ ਪਰਫਾਰਮੈਂਸ ਅੱਛੀ ਆ ਅਸੀਂ ਉਹਦੇ Mutual Fund 'ਚ ਲਾ ਦਿੰਦੇ ਹਾਂ।
ਬਿਲਕੁਲ।
ਇੱਦਾਂ ਨਹੀਂ ਕਰਨਾ।
ਜੀ।
ਕਦੇ ਵੀ ਸਾਲ, ਦੋ ਸਾਲ, ਤਿੰਨ ਸਾਲ ਦੀ ਜਿਹੜੀ ਆ ਪਰਫਾਰਮੈਂਸ ਦੇਖ ਕੇ Mutual Fund ਦੀ ਸਿਲੈਕਸ਼ਨ ਨਹੀਂ ਕਰਨੀ।
ਠੀਕ ਹੈ।
ਜਦੋਂ ਵੀ ਤੁਸੀਂ Mutual Fund ਦੀ ਸਿਲੈਕਸ਼ਨ ਕਰਨੀ ਆ, ਤੁਸੀਂ ਦੇਖਣਾ ਉਹ ਫੰਡ ਹਾਊਸ ਦਾ ਉਹਦਾ ਟਰੈਕ ਰਿਕਾਰਡ ਕੀ ਆ, ਫੰਡ ਮੈਨੇਜਰ ਦਾ ਟਰੈਕ ਰਿਕਾਰਡ ਕੀ ਆ, ਪਿਛਲੇ ਦਸ ਸਾਲਾਂ 'ਚ, ਪੰਦਰਾਂ ਸਾਲਾਂ 'ਚ, ਵੀਹ ਸਾਲ 'ਚ ਉਹਨੇ ਕੀ ਰਿਟਰਨ ਕੱਢ ਕੇ ਦਿੱਤੀ ਆ।
ਠੀਕ ਹੈ।
ਸਾਲ ਦੋ ਸਾਲ ਦੀ ਰਿਟਰਨ ਪਿੱਛੇ ਆਪਣਾ ਡਿਸੀਜਨ ਨਹੀਂ ਲੈਣਾ।
ਠੀਕ ਹੈ।
ਜੇ ਕੰਸਿਸਟੈਂਟਲੀ ਦਸ ਸਾਲ, ਵੀਹ ਸਾਲ ਵਧੀਆ ਉਹਨੇ ਰਿਟਰਨ ਦਿੱਤੀ ਹੈ, ਔਰ ਉਹ ਕਿੱਦਾਂ ਜੱਜ ਕਰੋਗੇ ਵਧੀਆ ਦਿੱਤੀ ਹੈ?
ਹੂੰ। ਹੂੰ।
ਸਪੋਜ਼ ਮਾਰਕੀਟ ਡਾਊਨ ਆਈ, ਜਿੱਦਾਂ ਹੁਣ ਅੱਠ ਪਰਸੈਂਟ ਮਾਰਕੀਟ ਡਾਊਨ ਆਈ, ਲੇਕਿਨ ਉਸ ਫੰਡ ਮੈਨੇਜਰ ਦੀ ਜਿਹੜੀ ਆ ਵੈਲਿਊ ਹੈ, ਫੰਡ ਦੀ ਵੈਲਿਊ, ਉਹ ਤੁਹਾਡੀ ਮਾਰਕੀਟ ਅੱਠ ਪਰਸੈਂਟ ਘਟੀ ਆ ਤੇ ਤੁਹਾਡੇ ਫੰਡ ਦੀ ਵੈਲਿਊ ਪੰਜ ਪਰਸੈਂਟ ਘਟੇ, ਮਤਲਬ ਉਹਦੇ ਨਾਲੋਂ ਘੱਟ ਘਟੇ ਮਾਰਕੀਟ ਨਾਲੋਂ।
ਜੀ। ਜੀ। ਠੀਕ ਹੈ।
ਤੇ ਜਿੱਦਾਂ ਹੀ ਮਾਰਕੀਟ ਬਾਉਂਸ ਕੀਤੀ, ਸਮਝੋ ਮਾਰਕੀਟ ਚਾਰ ਪਰਸੈਂਟ ਬਾਉਂਸ ਕਰ ਗਈ, ਤੇਜ਼ ਹੋ ਗਈ, ਤੇ ਤੁਹਾਡੇ ਫੰਡ ਦੀ ਵੈਲਿਊ ਛੇ ਪਰਸੈਂਟ ਵਧੀ।
ਠੀਕ ਹੈ। ਜੀ। ਠੀਕ ਹੈ।
ਸਹੀ ਮਾਇਨੇ 'ਚ ਫੰਡ ਮੈਨੇਜਰ ਉਹ ਹੈ ਵੀ ਘਟੀ ਨਾਲ ਜਿਹਦੇ ਫੰਡ ਘੱਟ ਘਟਣ, ਵਧੀ ਨਾਲ ਵੱਧ ਵਧਣ, ਉਹ ਹੁੰਦੀ ਉਹਦੀ ਮਾਸਟਰੀ ਫੰਡ ਮੈਨੇਜਰ ਦੀ।
ਅੱਛਾ। ਹਾਂ। ਹਾਂ। ਹੂੰ। ਪਰ ਜਿਹੜਾ ਬੰਦਾ ਨਵਾਂ ਹੈ, ਉਹ ਫੰਡ ਮੈਨੇਜਰ ਦੀ ਪਹਿਚਾਣ ਕਿਵੇਂ ਕਰੇ?
ਇਹਦੇ ਵਿੱਚ ਥੋੜ੍ਹੀ ਜਿਹੀ ਰਿਸਰਚ ਉਹ ਤੁਹਾਨੂੰ ਕਰਨੀ ਪਊਗੀ, ਫੰਡ ਮੈਨੇਜਰ ਨੂੰ ਟਰੈਕ ਕਰਨਾ।
ਹਾਂ। ਜੀ।
ਇਹਦੇ ਵਿੱਚ ਅਸੀਂ ਜ਼ਰੂਰ ਅਸੀਂ ਕਲਾਇੰਟ ਨੂੰ ਗਾਈਡ ਕਰ ਦਿੰਦੇ ਹਾਂ। ਔਰ ਉਹਦੇ 'ਚ ਦੋ ਚੀਜ਼ਾਂ ਦਾ ਹੋਰ ਖਿਆਲ ਰੱਖਣਾ। ਨਾਰਮਲੀ ਕੀ ਹੁੰਦਾ ਬਈ ਜਿਨ੍ਹਾਂ ਨੂੰ ਇਸ ਮਾਰਕੀਟ ਦੀ ਬਾਰੇ ਬਹੁਤੀ ਨਹੀਂ ਸਮਝ ਹੈਗੀ ਨਾ, ਇਹ ਵੀ ਕਈ ਬਹੁਤ ਸਾਰੇ ਫੰਡ ਜਿਹੜੇ ਆ ਸੈਲਿੰਗ ਏਜੰਟ ਹੁੰਦੇ ਜਿਹਨੂੰ ਕਹਿ ਦਿੰਦੇ ਆਪਾਂ, ਉਹ ਕਿਸੇ ਵੇਲੇ ਉਹ ਫੰਡ ਤੁਹਾਨੂੰ ਰਿਕਮੈਂਡ ਕਰਨਗੇ ਜਿਹਦੇ 'ਚ ਉਹਨਾਂ ਨੂੰ ਕਮਿਸ਼ਨ ਜ਼ਿਆਦਾ ਹੁੰਦੀ।
ਠੀਕ ਹੈ। ਹਾਂ। ਠੀਕ ਹੈ। ਠੀਕ ਹੈ।
ਕਦੀ ਵੀ ਅਸੀਂ ਜਿਹੜਾ ਵੀ Mutual Fund ਲੈਣਾ ਜਿਹਦੇ ਵਿੱਚ ਟੈਕਸ ਸੇਵਿੰਗ ਵਰਡ ਨਾਲ ਹੈਗਾ ਜਾਂ ਜਿਹਦੇ ਵਿੱਚ ਇੰਸ਼ੋਰੈਂਸ ਵੀ ਨਾਲ ਮਿਲਦੀ ਆ, ਉਹ ਫੰਡ ਨਹੀਂ ਲੈਣਾ।
ਹਾਂ। ਠੀਕ ਹੈ। ਠੀਕ ਹੈ।
ਇਹ ਬਹੁਤ ਇੰਪੋਰਟੈਂਟ ਹੈ।
ਹੂੰ।
ਜੇ ਤੁਸੀਂ ਇੰਸ਼ੋਰੈਂਸ ਵਾਲਾ ਫੰਡ ਮੈਨੇਜਰ ਲਓਗੇ, ਉਹਦੀ ਫੀਸ ਹੀ ਇੰਨੀ ਜ਼ਿਆਦਾ ਹੋਣੀ ਹੈ, ਤੁਸੀਂ ਸ਼ੁਰੂਆਤ ਹੀ ਜਿਹੜਾ ਉਹ ਬੈਕ ਫੁੱਟ ਹੋ ਕੇ ਕਰੋਗੇ, ਤੁਹਾਡੇ ਖਰਚੇ ਵਿੱਚੋਂ ਪਹਿਲਾਂ ਹੀ ਨਿਕਲ ਜਾਣੇ ਐਡਵਾਂਸ ਹੀ।
ਠੀਕ ਹੈ। ਹਾਂ। ਹੂੰ।
ਤੇ ਇਸ ਕਰਕੇ ਜਿਹੜੇ Mutual Fund 'ਚ ਪੈਸੇ ਲਾਣੇ ਪਿਓਰਲੀ ਔਰ ਪਿਓਰਲੀ ਇਕੁਇਟੀ ਬੇਸਡ, ਉਹਦੇ 'ਚ ਇੰਸ਼ੋਰੈਂਸ ਤੇ ਟੈਕਸ ਸੇਵਿੰਗ ਵਾਲੇ ਫੰਡ ਸਿਲੈਕਸ਼ਨ ਨਹੀਂ ਕਰਨੀ।
ਠੀਕ ਹੈ। ਹੂੰ।
ਇੰਸ਼ੋਰੈਂਸ ਕਰਵਾਉਣੀ ਆ ਤਾਂ ਪਿਓਰਲੀ ਇੰਸ਼ੋਰੈਂਸ ਪ੍ਰੋਡਕਟ ਲਓ, ਉਹ 'ਚ ਪ੍ਰੀਮੀਅਮ ਬਿਲਕੁਲ ਨੋਮੀਨਲ ਜਿਹੀ ਹੋਊਗੀ।
ਹੂੰ। ਠੀਕ ਹੈ। ਠੀਕ ਹੈ।
ਤੇ ਇਸ ਕਰਕੇ ਇਹ ਇਕੁਇਟੀ ਫੰਡ 'ਚ ਹੀ ਧਿਆਨ ਰੱਖਣਾ।
ਹੂੰ।
ਔਰ ਅੱਗੋਂ ਫੰਡ ਵੀ ਜਿਹੜੇ ਲਗਾਣੇ, Mutual Fund ਵੀ ਲਗਾਣੇ ਆ, ਇਹ ਨਹੀਂ ਆ ਵੀ ਜਿੱਦਾਂ ਅੱਜ ਕੱਲ੍ਹ ਮਾਰਕੀਟ ਚੱਲਦੀ ਪਈ ਆ ਜੀ, ਡਿਫੈਂਸ ਸੈਕਟਰ ਚੱਲਦਾ ਪਿਆ, ਕੋਈ ਸੈਕਟਰ ਸਪੈਸੀਫਿਕ ਫੰਡ ਲੈ ਲਓ, ਨੋ, ਉਹ ਵੀ ਨਹੀਂ ਕਰਨਾ ਕੰਮ।
ਹੂੰ। ਠੀਕ ਹੈ। ਹੂੰ। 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 ਠੀਕ ਹੈ।
ਫਿਰ ਕਈ ਵਾਰੀ ਕੀ ਆ, ਕਦੀ ਸਮਾਲ ਕੈਪ ਚੱਲਦੇ ਆ, ਕਦੀ ਲਾਰਜ ਕੈਪ ਚੱਲਦੇ ਆ, ਕਦੀ ਮਿਡ ਕੈਪ ਚੱਲਦੇ ਆ, ਇਹ ਵੀ ਅਲੱਗ-ਅਲੱਗ ਕੈਟਾਗਰੀਜ਼ ਹੁੰਦੀਆਂ।
ਹੂੰ। ਜੀ।
ਉਹਦੇ ਕਰਕੇ ਵੀ ਥੋੜ੍ਹਾ ਜਿਹਾ ਸਿਲੈਕਸ਼ਨ ਕਰਨ ਲੱਗਿਆ ਤਿੰਨ ਤੋਂ ਪੰਜ ਮਿਊਚੁਅਲ ਫੰਡ ਬੰਦੇ ਨੂੰ ਰੱਖਣੇ ਚਾਹੀਦੇ ਆ, ਅਲੱਗ-ਅਲੱਗ ਸੈਕਟਰ ਦੇ ਹੋਣ ਜਾਂ ਅਲੱਗ-ਅਲੱਗ ਮਿਡ ਕੈਪ ਦੇ, ਸਮਾਲ ਕੈਪ ਦੇ ਜਾਂ ਲਾਰਜ ਕੈਪ ਦੇ।
ਜੀ। ਠੀਕ
ਔਰ ਉਹਦੇ ਵਿੱਚ ਵੀ ਜਿਹੜੀ ਪੈਸੇ ਦੀ ਤੁਸੀਂ ਇਨਵੈਸਟਮੈਂਟ ਕਰਨੀ ਹੈ, ਇਕੁਅਲ ਅਮਾਉਂਟ ਕਰਨੀ ਹੈ।
ਠੀਕ ਹੈ। ਹੂੰ ਠੀਕ ਹੈ।
ਤਿੰਨ ਜਾਂ ਚਾਰ ਮਿਊਚੁਅਲ ਫੰਡ ਸਿਲੈਕਟ ਕਰਕੇ ਜਿੰਨੀ ਵੀ ਤੁਸੀਂ ਮੰਥਲੀ ਇਹ 'ਚ ਇਨਵੈਸਟਮੈਂਟ ਕਰਨੀ ਹੈ, ਔਰ ਉਹਦੇ ਵਿੱਚ ਸਾਰਾ ਦਾ ਸਾਰਾ ਜਿਹੜਾ ਆਪਣਾ ਫੰਡ ਲਾਉਣਾ, ਇਕੁਅਲ ਅਮਾਉਂਟ ਲਾਉਣਾ ਸਾਰੇ 'ਚ, ਹਜ਼ਾਰ ਹਜ਼ਾਰ ਤਿੰਨਾਂ 'ਚ ਲਾਉਣਾ।
ਓਕੇ। ਠੀਕ ਹੈ। ਜੇ ਤਿੰਨ ਹਜ਼ਾਰ ਲਾ ਰਹੇ ਹੋ ਤਾਂ ਹਜ਼ਾਰ ਹਜ਼ਾਰ ਤਿੰਨ। ਠੀਕ ਹੈ, ਉਸ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ।
ਹਾਂ
ਠੀਕ ਹੈ।
ਹਾਂ
ਮੈਂ ਚਾਹੁੰਦਾ ਕਿ ਤੁਹਾਡਾ ਤਾਂ ਬਹੁਤ ਲੰਬਾ ਤਜਰਬਾ ਹੋ ਗਿਆ ਇਨਵੈਸਟਮੈਂਟ ਨੂੰ ਲੈ ਕੇ ਵੀ ਨਾ, ਅਜੇ ਤੱਕ ਵੀ ਕਨਫਿਊਜ਼ਨ ਹੈ। ਕੋਈ ਕਹਿੰਦਾ ਕਿ ਯਾਰ ਬਹੁਤ ਰਿਸਕੀ ਹੈ, ਕੋਈ ਕਹਿੰਦਾ ਕਿ ਇਹ ਬਹੁਤ ਵੱਡੇ ਲੋਕਾਂ ਦੀ ਗੇਮ ਹੈ, ਸਾਨੂੰ ਇਹਦੇ 'ਚ ਨਹੀਂ ਵੜਨਾ ਚਾਹੀਦਾ। ਇੱਕ ਆਮ ਸਧਾਰਨ ਜੀ ਜੇਕਰ ਅਸੀਂ ਬੰਦੇ ਦੀ ਗੱਲ ਕਰੀਏ, ਜੇਕਰ ਕੋਈ ਪੱਚੀ ਤੀਹ ਹਜ਼ਾਰ ਰੁਪਇਆ ਤਨਖਾਹ ਲੈ ਰਿਹਾ, ਕਿਵੇਂ ਉਹ ਆਪਣੀ ਸੇਵਿੰਗ ਕਰ ਸਕਦਾ? ਕਿਉਂਕਿ ਪ੍ਰਾਈਵੇਟ ਸੈਕਟਰ ਦੇ ਵਿੱਚ ਬੰਦੇ ਨੂੰ ਹੁੰਦਾ ਕਿ ਪੰਜਾਹ ਸੱਠ ਸਾਲ ਦੇ ਵਿੱਚ ਜਾ ਕੇ ਅਸੀਂ ਕੀ ਕਰਾਂਗੇ।
ਹੂੰ
ਕਿੰਨੇ ਪੈਸੇ ਤੋਂ ਉਹ ਸ਼ੁਰੂਆਤ ਕਰ ਸਕਦਾ ਹੈ ਤਾਂ ਕਿ ਉਹਨੂੰ ਬੁਢਾਪੇ ਦੇ ਵਿੱਚ ਜਾ ਕੇ ਸਿਕਿਉਰ ਮਹਿਸੂਸ ਹੋਵੇ?
ਇਹ ਬਹੁਤ ਵਧੀਆ ਤੁਸੀਂ ਸਵਾਲ ਪੁੱਛਿਆ, ਕਿਉਂਕਿ ਮੈਕਸਿਮਮ ਲੋਕਾਂ ਦਾ ਮੇਰੇ ਜਿਹੜੇ ਇੱਥੇ ਮੇਰੇ ਕੋਲ ਗਾਈਡੈਂਸ ਲੈਣ ਆਉਂਦੇ ਆ, ਉਹ ਸਭ ਤੋਂ ਜ਼ਿਆਦਾ ਤਾਂ ਉਹਨਾਂ ਦਾ ਆਹੀ ਸਵਾਲ ਹੁੰਦਾ।
ਜੀ।
ਔਰ ਇਹਦੇ 'ਚ ਮੈਂ ਦੋ ਚੀਜ਼ਾਂ ਕਲੀਅਰ ਕਰਨਾ। ਜਿਹੜੀ ਤੁਸੀਂ ਗੱਲ ਕਹੀ ਪਹਿਲਾਂ ਰਿਸਕੀ ਦੀ, ਵੀ ਕਈ ਲੋਕਾਂ ਦਾ ਇਹੀ ਹੁੰਦਾ ਵੀ ਯਾਰ ਸ਼ੇਅਰਾਂ 'ਚ ਪੈਸੇ ਨਹੀਂ ਲਾਉਣੇ, ਪ੍ਰਾਪਰਟੀ 'ਚ ਲਾ ਲਓ।
ਜੀ। ਹਾਂ। ਜੀ।
ਬਈ ਪ੍ਰਾਪਰਟੀ ਜ਼ੀਰੋ ਤਾਂ ਨਹੀਂ ਹੋਊਗੀ, ਪ੍ਰਾਪਰਟੀ ਤਾਂ ਪਈ ਨਾ, ਨਹੀਂ ਵਿਕੂਗੀ, ਮੰਦੀ ਹੋ ਜਾਊਗੀ, ਕੋਈ ਗੱਲ ਨਹੀਂ, ਭਾਅ ਆ ਜਾਊਗਾ ਬਾਅਦ 'ਚ।
ਹਾਂ। ਰਾਈਟ।
ਸ਼ੇਅਰ ਜ਼ੀਰੋ ਹੋ ਜਾਂਦੇ ਆ, ਬਿਲਕੁਲ ਸਹੀ ਕਹਿੰਦੇ ਆ।
ਹਾਂ। ਹੂੰ।
ਲੇਕਿਨ ਕਦੀ ਵੀ ਮਿਊਚੁਅਲ ਫੰਡ 'ਚ ਪੈਸੇ ਲਾਏ ਕਦੀ ਜ਼ੀਰੋ ਨਹੀਂ ਹੋਣਗੇ, ਨੈਵਰ।
ਠੀਕ ਹੈ। ਹੂੰ।
ਮਿਊਚੁਅਲ ਫੰਡ 'ਚ ਪੈਸਾ ਲਾਇਆ ਕਦੀ ਵੀ ਜ਼ੀਰੋ ਨਹੀਂ ਹੋਊਗਾ, ਉਹ ਓਨੇ ਹੀ ਸੇਫ ਆ ਜਿੰਨੀ ਕਿ ਪ੍ਰਾਪਰਟੀ 'ਚ ਇਨਵੈਸਟਮੈਂਟ ਲਗਾਈ।
ਜੀ। ਠੀਕ ਹੈ।
ਦੂਸਰੀ ਇਹ 'ਚ ਐਡਵਾਂਟੇਜ ਕੀ, ਪ੍ਰਾਪਰਟੀ ਤੁਸੀਂ ਵੇਚਣ ਜਾਓਗੇ ਤੁਹਾਡੀ ਵਿਕਣੀ ਨਹੀਂ, ਵੇਚੋਗੇ ਤੁਹਾਨੂੰ ਤੁਹਾਡੀ ਪ੍ਰਾਪਰਟੀ ਹੈਗੀ ਹੈ ਪੰਜਾਹ ਲੱਖ ਦੀ ਤੇ ਪੈਸੇ ਦੀ ਤੁਹਾਨੂੰ ਲੋੜ ਹੈਗੀ ਹੈ ਦਸ ਲੱਖ ਦੀ, ਤਾਂ ਤੁਸੀਂ ਇਹ ਤਾਂ ਹੈ ਨਹੀਂ ਵੀ ਉਹ ਘਰ ਲਿਆ ਤਾਂ ਇੱਕ ਕਿਚਨ ਵੇਚ ਲਓ।
ਹੂੰ। ਹੂੰ। ਜੀ। ਜੀ। ਹਾਂ।
ਜਦੋਂ ਵੇਚਣਾ ਤਾਂ ਪੂਰਾ ਤਾਂ ਪੂਰਾ ਟੁਕੜਾ ਵੇਚਣਾ, ਕੱਲਾ ਕੱਲਾ ਨਹੀਂ ਵੇਚ ਸਕਦੇ।
ਵੇਚਣਾ ਪੈਣਾ, ਬਿਲਕੁਲ। ਹਾਂ।
ਮਿਊਚੁਅਲ ਫੰਡ 'ਚ ਤੁਹਾਨੂੰ ਇਹ ਦਿੱਕਤ ਨਹੀਂ ਹੈਗੀ, ਜਿੰਨੇ ਪੈਸੇ ਚਾਹੀਦੇ ਆ ਉਨਾ ਹੀ ਤੁਸੀਂ ਵਿਡਰਾਅਲ ਪਾਓ, ਵਿਦਇਨ ਟਵੰਟੀ ਫੋਰ ਆਵਰ ਤੁਹਾਡੇ ਪੈਸੇ ਖਾਤੇ 'ਚ ਆ ਜਾਂਦੇ ਆ।
ਠੀਕ ਹੈ। ਠੀਕ ਹੈ।
ਤੁਹਾਡੇ ਕੋਲ ਜ਼ਿਆਦਾ ਥੋੜ੍ਹੇ ਪੈਸੇ ਆ ਗਏ, ਤੁਹਾਨੂੰ ਬੋਨਸ ਕਿਤੋਂ ਮਿਲਿਆ, ਉਹ ਵੀ ਤੁਸੀਂ ਲਾ ਸਕਦੇ ਇਹਦੇ ਵਿੱਚ।
ਹਾਂ। ਹੂੰ। ਠੀਕ ਹੈ।
ਕਿਸੇ ਮਹੀਨੇ ਥੋੜ੍ਹੀ ਜਿਹੀ ਤੰਗੀ ਆ, ਘੱਟ ਪੈਸੇ ਖਰਚਾ ਅਨਫੋਰਸੀਨ ਆ ਗਿਆ ਵੀ ਇਸ ਮਹੀਨੇ ਮੈਂ ਈ ਐਮ I ਨਹੀਂ ਪਾ ਸਕਦਾ, ਇਸ ਮਹੀਨੇ ਮੈਂ ਸਿਪ ਨਹੀਂ ਲਾਉਣੀ, ਉਹ ਵੀ ਸਕਿਪ ਕਰ ਸਕਦੇ।
ਹੂੰ। ਜੀ। ਜੀ।
ਮੈਂ ਹਰ ਤਰੀਕੇ ਦੀ ਫਲੈਕਸੀਬਿਲਿਟੀ ਹੁੰਦੀ ਇਹਦੇ 'ਚ, ਕੋਈ ਲੌਕ ਇਨ ਪੀਰੀਅਡ ਨਹੀਂ ਹੁੰਦਾ।
ਠੀਕ ਹੈ। ਰਾਈਟ। ਠੀਕ ਹੈ।
ਔਰ ਦੂਜੀ ਜਿਹੜੀ ਗੱਲ ਕੀਤੀ ਵੀ ਆਪਾਂ ਇੱਕ ਸਧਾਰਨ ਫੈਮਿਲੀ, ਇੱਕ ਮਿਡਲ ਕਲਾਸ ਫੈਮਿਲੀ ਤੇ ਇੱਕ ਜਾਂ ਲੋਅਰ ਮਿਡਲ ਕਲਾਸ ਫੈਮਿਲੀ ਇਸ ਮਾਰਕੀਟ 'ਚ ਕਿੱਦਾਂ ਵੈਲਥ ਕ੍ਰੀਏਟ ਕਰੇ, ਔਰ ਉਹਦੇ ਮੈਂ ਦੱਸਾਂ ਵੀ ਇਹ ਮੇਰਾ ਦਾਅਵਾ ਆ, ਸਟਾਕ ਮਾਰਕੀਟ ਇੱਕ ਐਸਾ ਟੂਲ ਹੈ ਇੱਕ ਮਿਡਲ ਕਲਾਸ ਵਾਸਤੇ, ਇੱਕ ਇੱਕ ਸਮਾਲ ਬਿਜ਼ਨਸਮੈਨ ਵਾਸਤੇ, ਹਰ ਇੱਕ ਵਾਸਤੇ, ਵੀ ਜਿਹਦੇ ਥਰੂ ਹਰ ਕੋਈ ਬੰਦਾ ਬਹੁਤ ਵੱਡੀ ਵੈਲਥ ਕ੍ਰੀਏਟ ਕਰ ਸਕਦਾ, ਸ਼ੋਰ ਸ਼ਾਟ, ਬਿਨਾਂ ਕਿਸੇ ਰਿਸਕ ਦੇ।
ਹੂੰ। ਰਾਈਟ। ਹੂੰ। ਜੀ। ਠੀਕ ਹੈ। ਹੂੰ। ਜੀ। ਹੂੰ। ਹੂੰ।
ਇਹ ਹੋਰ ਕੋਈ ਰਸਤਾ ਨਹੀਂ ਹੈ ਮਿਡਲ ਕਲਾਸ ਫੈਮਿਲੀ ਨੂੰ ਨੈਕਸਟ ਲੈਵਲ ਤੇ ਜਾਣ ਦਾ, ਇੱਕ ਵੈਲਥ ਕ੍ਰੀਏਸ਼ਨ ਦਾ ਇੱਕ ਇਹੀ ਟੂਲ ਹੈ, ਹੋਰ ਕੋਈ ਤਰੀਕਾ ਨਹੀਂ ਹੈਗਾ।
ਠੀਕ ਹੈ। ਜੀ। ਹਾਂ। ਹੂੰ।
ਮਿਡਲ ਕਲਾਸ ਫੈਮਿਲੀ ਕੋਲ ਇੰਨਾ ਪੈਸਾ ਨਹੀਂ ਹੈਗਾ ਕੋਈ ਵੱਡਾ ਸਾਰਾ ਸ਼ਾਪਿੰਗ ਮਾਲ ਖੜਾ ਕਰ ਲੇ ਤੇ ਰੈਂਟਲ ਇਨਕਮ ਬਣਾ ਲਵੇ।
ਹਾਂ, ਬਿਲਕੁਲ।
ਉਹਦੇ ਕੋਲ ਤਾਂ ਆਪਣੇ ਰੋਜ਼ਮੱਰਾ ਦੇ ਖਰਚੇ ਆ, ਬਈ ਉਹਦੇ 'ਚ ਕੁਝ ਰੂਲਸ ਹੈਗੇ, ਥੋੜ੍ਹੇ ਜਿਹੇ ਫੋਲੋ ਕਰਨੇ ਪਊਗੇ ਤੁਹਾਨੂੰ, ਤਾਂ ਹੀ ਤੁਸੀਂ ਵੈਲਥ ਕ੍ਰੀਏਟ ਕਰੋਗੇ।
ਹੂੰ। ਠੀਕ ਹੈ।
ਰਾਤੋਂ ਰਾਤ ਆਪਣੇ ਆਪ ਨਹੀਂ ਹੋਣੀ।
ਹੂੰ, ਉਹ ਰੂਲ ਦੱਸੋ, ਮੈਂ ਚਾਹੁੰਦਾ ਕਿ ਕੀ ਨੇ।
ਹਾਂ, ਦੇਖੋ, ਜਿੱਦਾਂ ਇਹ 'ਚ ਕਈ ਵਾਰੀ ਬੰਦੇ ਦੇ ਮਨ 'ਚ ਇਹ ਵਹਿਮ ਹੁੰਦਾ ਜੀ ਸਟਾਕ ਮਾਰਕੀਟ 'ਚ ਐਂਟਰ ਕਰਨ ਲਈ ਬਹੁਤ ਵੱਡਾ ਪੈਸਾ ਚਾਹੀਦਾ।
ਹਾਂ।
ਨੋ, ਤੁਸੀਂ ਹਜ਼ਾਰ ਰੁਪਈਏ ਨਾਲ ਵੀ ਸ਼ੁਰੂ ਕਰ ਸਕਦੇ ਹੋ, ਪੰਜ ਸੌ ਰੁਪਈਏ ਨਾਲ ਵੀ ਸ਼ੁਰੂ ਕਰ ਸਕਦੇ ਹੋ, ਛੋਟੀ ਜਿਹੀ ਅਮਾਉਂਟ ਨਾਲ ਵੀ ਸ਼ੁਰੂ ਕਰ ਸਕਦੇ ਹੋ।
ਹੂੰ। ਠੀਕ ਹੈ। ਠੀਕ ਹੈ।
ਇਸ ਮਾਰਕੀਟ ਦੇ ਵਿੱਚ ਜਿਹੜਾ ਪੈਸਾ ਗਰੋ ਹੋਣਾ ਨਾ, ਉਹ ਦੋਨਾਂ ਚੋਂ ਦੋ ਚੀਜ਼ਾਂ ਨੇ ਕੰਮ ਕਰਨਾ, ਇੱਕ ਪੈਸੇ ਨੇ ਤੇ ਇੱਕ ਸਮੇਂ ਨੇ।
ਹੂੰ। ਜੀ।
ਸਮਾਂ ਜਿਹੜਾ ਹੈ ਨਾ, ਟਾਈਮ, ਉਹਨੇ ਰੀਅਲ ਮੈਜਿਕ ਟਾਈਮ ਨੇ ਦੇਣਾ।
ਹੂੰ। ਠੀਕ ਹੈ।
ਐਗਜ਼ਾਮਪਲ ਮੈਂ ਲੈ ਕੇ ਦੇਖਦਾ, ਪਹਿਲਾਂ ਇੱਕ ਐਗਜ਼ਾਮਪਲ ਤੁਹਾਨੂੰ ਦੇ ਦੇਵਾਂ।
ਜੀ।
ਇੱਕ ਬੰਦਾ ਦਸ ਹਜ਼ਾਰ ਰੁਪਏ ਮਹੀਨਾ ਪੰਜ ਸਾਲ ਵਾਸਤੇ ਇਸ ਮਾਰਕੀਟ 'ਚ ਸਿਪ ਲਗਾਉਂਦਾ, ਦਸ ਹਜ਼ਾਰ ਰੁਪਏ ਮਹੀਨਾ ਪੰਜ ਸਾਲ ਵਾਸਤੇ।
ਹਾਂ। ਠੀਕ ਹੈ। ਪੰਜ ਸਾਲ ਵਾਸਤੇ, ਠੀਕ ਹੋ ਗਿਆ।
ਹੁਣ ਦੂਜੀ ਐਗਜ਼ਾਮਪਲ, ਹਾਫ ਕਰ ਦਿਓ ਅਮਾਉਂਟ, ਦਸ ਹਜ਼ਾਰ ਦਾ ਪੰਜ ਹਜ਼ਾਰ ਕਰ ਦਿਓ, ਲੇਕਿਨ ਟਾਈਮ ਨੂੰ ਡਬਲ ਕਰ ਦਿਓ, ਪੰਜ ਸਾਲ ਤੋਂ ਦਸ ਸਾਲ ਕਰ ਦਿਓ, ਜੇਬ ਚੋਂ ਕਿੰਨੇ ਪੈਸੇ ਗਏ?
ਹੂੰ। ਪੰਜ ਹਜ਼ਾਰ, ਠੀਕ ਹੈ। ਠੀਕ ਹੈ। ਦਸ ਸਾਲ, ਠੀਕ ਹੈ। ਸੇਮ।
ਸੇਮ ਗਿਆ ਨਾ।
ਹੂੰ।
ਇੱਕ ਹੋਰ ਤਰੀਕਾ ਲੈ ਲੈਂਦੇ ਆ, ਪੈਸਾ ਹੋਰ ਅੱਧਾ ਕਰ ਦਿਓ, ਪੱਚੀ ਸੌ ਕਰ ਦਿਓ ਤੇ ਟਾਈਮ ਕਰ ਦਿਓ ਵੀਹ ਸਾਲ, ਤਾਂ ਵੀ ਪੈਸੇ ਜੇਬ ਚੋਂ ਉਨੇ ਹੀ ਗਏ।
ਜੀ। ਠੀਕ ਹੈ। ਠੀਕ ਹੈ। ਠੀਕ ਹੈ, ਬਿਲਕੁਲ। ਹੂੰ।
ਪੱਚੀ ਸੌ ਰੁਪਈਆ ਵੀਹ ਸਾਲ ਲਈ, ਪੰਜ ਹਜ਼ਾਰ ਰੁਪਈਆ ਦਸ ਸਾਲ ਲਈ ਤੇ ਦਸ ਹਜ਼ਾਰ ਰੁਪਈਆ ਪੰਜ ਸਾਲ ਲਈ, ਤਿੰਨਾਂ ਕੇਸਿਸ 'ਚ ਤੁਹਾਡੇ ਜੇਬ 'ਚੋਂ ਪੈਸੇ ਇੱਕੋ ਜਿੰਨੇ ਗਏ ਆ।
ਹਾਂ। ਪੰਜ ਸਾਲ, ਬਿਲਕੁਲ।
ਲੇਕਿਨ ਤੁਹਾਨੂੰ ਵੱਧ ਤੋਂ ਵੱਧ ਜਿਹੜੀ ਰਿਟਰਨ ਜਿਹੜੀ ਆ, ਪੱਚੀ ਸੌ ਵਾਲੇ ਨੇ ਤੁਹਾਨੂੰ ਦਸ ਹਜ਼ਾਰ ਤੋਂ ਕਿਤੇ ਕਿਤੇ ਜ਼ਿਆਦਾ ਦੇਣੀ ਹੈ, ਡਬਲ ਤੋਂ ਵੀ ਜ਼ਿਆਦਾ ਦੇਣੀ ਹੈ।
ਹਾਂ। ਅੱਛਾ, ਠੀਕ ਹੈ।
ਰੀਜ਼ਨ ਟਾਈਮ, ਟਾਈਮ ਕੰਪਾਊਂਡਿੰਗ।
ਹਾਂ। ਠੀਕ ਹੈ।
ਇਹਦੇ ਵਿੱਚ ਜਿੰਨਾ ਤੁਸੀਂ ਟਾਈਮ ਦਿਓਗੇ, ਜਿੰਨਾ ਪੇਸ਼ੈਂਸ ਨਾਲ ਚੱਲੋਗੇ, ਦੇਖੋ ਜਨਰੇਸ਼ਨ ਇੱਕ ਪੂਰੀ ਲੱਗ ਜਾਂਦੀ ਹੈ ਵੈਲਥ ਕ੍ਰੀਏਸ਼ਨ ਨੂੰ।
ਹੂੰ। ਹੂੰ। ਠੀਕ ਹੈ, ਬਿਲਕੁਲ।
ਜਿਹੜੀ ਫੈਮਿਲੀ ਕੋਲ ਵੈਲਥ ਨਹੀਂ ਹੈਗੀ, ਸਿਰਫ ਆਪਣੀ ਨੌਕਰੀ ਦੀ ਇਨਕਮ ਜਾਂ ਹੋਰ ਜਿਹੜਾ ਸੋਰਸ ਆਫ ਇਨਕਮ ਆ ਉਹਦੇ ਨਾਲ ਆਪਣਾ ਗੁਜ਼ਾਰਾ ਕਰੀ ਜਾ ਰਿਹਾ, ਉਹਦੇ ਨਾਲ ਉਹਦੀ ਅਗਲੀ ਜਨਰੇਸ਼ਨ ਵੀ ਜਿਹੜੀ ਹੈ ਨਾ, ਉਹਨੇ ਵੀ ਉਹੀ ਕੰਮ ਕਰਨਾ ਪੈਣਾ ਉਹਨੂੰ, ਉਹਨੂੰ ਵੀ ਸਾਰਾ ਚੱਕੀ ਉਹੀ ਚਲਾਉਣੀ ਪੈਣੀ ਆ ਬਈ ਸਵੇਰੇ ਜਾਣਾ ਸ਼ਾਮ ਨੂੰ ਆਉਣਾ, ਕੰਮ ਟਾਈਮ ਵੀ ਦੇਣਾ ਪਊਗਾ, ਆਪਣੀ ਨੌਲੇਜ ਦਊਗੇ ਤਾਂ ਪੈਸੇ ਆਊਗੇ।
ਹੂੰ। ਹੂੰ। ਹਾਂ। ਜੀ। ਹਾਂ। ਹੂੰ। ਹਾਂ। ਹਾਂ। ਹੂੰ।
ਪੈਸਿਵ ਇਨਕਮ ਨਹੀਂ ਹੈਗੀ, ਪੈਸਿਵ ਇਨਕਮ ਆ ਰੈਂਟਲ ਇਨਕਮ ਜਾਂ ਸਟਾਕ ਮਾਰਕੀਟ ਤੋਂ ਵੈਲਥ ਜਿਹੜੀ ਕ੍ਰੀਏਟ ਹੁੰਦੀ ਆ, ਉਹਦੇ ਵਾਸਤੇ ਇੱਕ ਜਨਰੇਸ਼ਨ ਲੱਗਦੀ ਹੈ, ਪੰਦਰਾਂ ਵੀਹ ਸਾਲ ਦਾ ਸਮਾਂ ਲੱਗਦਾ।
ਹੂੰ। ਹਾਂ। ਹੂੰ। ਠੀਕ ਹੈ।
ਜੇ ਤੁਸੀਂ ਇਸ ਮਾਰਕੀਟ ਦੇ ਵਿੱਚ ਤੁਸੀਂ ਟਾਈਮ ਦਿੰਦੇ ਹੋ, ਨਾਲ ਪੰਦਰਾਂ ਵੀਹ ਸਾਲ ਦਾ ਟਾਈਮ ਗਿਣ ਕੇ ਚੱਲੋਗੇ ਔਰ ਆਪਣੀ ਇਨਵੈਸਟਮੈਂਟ ਐਵਰੀ ਮੰਥ ਕਰਦੇ ਜਾਓਗੇ, ਤਾਂ ਪੈਸਾ ਨਹੀਂ ਬਹੁਤ ਵੱਡਾ ਪੈਸਾ ਬਣਾ ਸਕਦੇ ਹੋ ਤੁਸੀਂ, ਬਹੁਤ ਵੱਡਾ ਪੈਸਾ।
ਠੀਕ ਹੈ। ਠੀਕ ਹੈ। ਹੂੰ, ਮੈਂ ਮੈਂ ਚਾਹੁੰਦਾ ਕਿ ਐਗਜ਼ਾਮਪਲ ਦੇ ਤੌਰ 'ਤੇ ਦੱਸਿਓ, ਜੇਕਰ ਕੋਈ ਪੱਚੀ ਤੀਹ ਹਜ਼ਾਰ ਰੁਪਈਆ ਕਮਾ ਰਿਹਾ, ਜੇਕਰ ਉਹ ਇੱਕ ਦੋ ਹਜ਼ਾਰ ਰੁਪਈਆ ਸਿਪ ਲਾਉਣੀ ਸ਼ੁਰੂ ਕਰਦਾ, ਤਾਂ ਆਉਣ ਵਾਲੇ ਵੀਹ ਪੱਚੀ ਸਾਲਾਂ ਦੇ ਵਿੱਚ ਕਿੰਨੇ ਕੁ ਪੈਸੇ ਉਹ ਬਣਾ ਸਕਦਾ, ਜਾਂ ਕਹਿ ਲਓ ਕਿ ਸੱਠ ਸਾਲ ਦੀ ਉਮਰ ਦੇ ਵਿੱਚ ਜਾ ਕੇ ਕਿੰਨੇ ਪੈਸੇ?
ਮੈਂ ਸਿੰਪਲ ਜੇ ਦੋ ਦੋ ਤਿੰਨ ਇੱਕ ਸਿੰਪਲ ਫੰਡਾ ਹੁੰਦਾ ਸਾਡਾ, ਪਿਛਲੇ ਚਾਲੀ ਸਾਲਾਂ 'ਚ ਪੰਦਰਾਂ ਤੋਂ ਸਤਾਰਾਂ ਪਰਸੈਂਟ ਗਰੋ ਹੋਈ ਮਾਰਕੀਟ, ਮੈਂ ਪੰਦਰਾਂ ਪਰਸੈਂਟ ਗਿਣਦਾ।
ਹੂੰ। ਠੀਕ ਹੈ।
ਤੁਸੀਂ ਪੰਦਰਾਂ ਹਜ਼ਾਰ ਰੁਪਏ ਮਹੀਨਾ ਪੰਦਰਾਂ ਸਾਲ ਵਾਸਤੇ ਪੰਦਰਾਂ ਪਰਸੈਂਟ ਕੰਪਾਊਂਡਿੰਗ ਤੇ ਇੱਕ ਕਰੋੜ ਰੁਪਈਆ ਬਣ ਜਾਂਦਾ।
ਜੀ। ਠੀਕ ਹੈ। ਹੂੰ ਇੱਕ ਕਰੋੜ ਰੁਪਇਆ ਜੇਕਰ ਪੰਦਰਾਂ ਹਜ਼ਾਰ ਰੁਪਇਆ ਮਹੀਨਾ ਲਾਉਂਦਾ।
ਪੰਦਰਾਂ ਹਜ਼ਾਰ ਰੁਪਏ ਮਹੀਨਾ, ਪੰਦਰਾਂ ਸਾਲ ਤੇ ਪੰਦਰਾਂ ਪਰਸੈਂਟ ਗਰੋਥ ਦਾ ਟਾਈਮ।
ਠੀਕ ਹੈ।
ਮੈਂ ਪੰਦਰਾਂ ਸਾਲ ਦਾ ਗਰੋਥ, ਪੰਦਰਾਂ ਪਰਸੈਂਟ ਗਰੋਥ ਲੈ ਰਿਹਾ ਮੈਂ ਪਿਛਲੇ ਚਾਲੀ ਪੰਤਾਲੀ ਸਾਲ ਦੀ ਐਵਰੇਜ ਲੈ ਕੇ। ਲੇਕਿਨ ਜੇ ਅਸੀਂ ਪਿਛਲੇ ਚਾਰ ਸਾਲ ਦੀ ਗਰੋਥ ਲਵਾਂਗੇ ਤਾਂ ਤੀਹ ਪਰਸੈਂਟ ਉੱਪਰ ਆ।
ਠੀਕ ਹੈ।
ਮੈਂ ਉਹ ਨਹੀਂ ਉਸੇ ਨਹੀਂ ਜਾਂਦਾ।
ਠੀਕ ਹੈ।
ਵਿੱਚ ਇਦਾਂ ਦੇ ਪੀਰੀਅਡ ਵੀ ਆਣਗੇ ਜੇ ਪੰਜ ਸਾਲ, ਛੇ ਸਾਲ ਕੋਈ ਗਰੋਥ ਨਹੀਂ ਆਣੀ, ਲੇਕਿਨ ਇਦਾਂ ਦੇ ਸਾਲ ਵੀ ਆਣਗੇ ਇੱਕ ਸਾਲ 'ਚ ਸੌ ਪਰਸੈਂਟ ਗਰੋਥ ਵੀ ਆ ਜਾਣੀ ਹੈ।
ਹਾਂ। ਠੀਕ ਹੈ।
ਇਸ ਕਰਕੇ ਇਹਨੂੰ ਪੇਸ਼ੈਂਸ ਚਾਹੀਦਾ, ਲੰਬਾ ਟਾਈਮ ਚੱਲਣਾ ਪਊਗਾ, ਓਵਰਨਾਈਟ ਨਹੀਂ ਹੋਣਾ, ਟਾਈਮ ਦੇਣਾ ਪਊਗਾ।
ਹੂੰ। ਹੂੰ। ਠੀਕ ਹੈ। ਹੂੰ।
ਜਿੰਨਾ ਤੁਸੀਂ ਇਹ 'ਚ ਟਾਈਮ ਲੰਬਾ ਦੇ ਦਿੱਤਾ ਤੇ ਉਹ ਬਹੁਤ ਵੱਡਾ ਪੈਸਾ ਬਣ ਜਾਂਦਾ।
ਹਾਂ।
ਮੈਂ ਇੱਕ ਕਰੋੜ ਦੀ ਐਗਜ਼ਾਮਪਲ ਲੈ ਕੇ ਇੱਕ ਹੋਰ ਤਰੀਕੇ ਨਾਲ ਦੱਸਦਾ। ਮੈਂ ਜਾਂਦਾ ਜਦੋਂ ਯੂਨੀਵਰਸਿਟੀ ਜਾਂਦਾ, ਸਟੂਡੈਂਟਸ ਨਾਲ ਮਿਲਦਾ, ਮੈਂ ਜਾ ਕੇ ਸਟੂਡੈਂਟ ਨੂੰ ਮੈਂ ਇਹੀ ਗਾਈਡ ਕਰਦਾ ਵੀ ਤੁਸੀਂ, ਤੁਹਾਡੀ ਉਮਰ ਇਸ ਵੇਲੇ ਹੈਗੀ ਤੇਈ ਚੌਵੀ ਸਾਲ ਦੀ ਹੈਗੀ, ਤੁਸੀਂ ਮੰਨ ਲਓ ਪੱਚੀ ਸਾਲ ਦੀ ਉਮਰ 'ਚ ਤੁਸੀਂ ਅਰਨਿੰਗ ਹੈਂਡ ਹੋ ਗਏ, ਤੁਸੀਂ ਸਾਢੇ ਸੱਤ ਸੌ ਰੁਪਏ ਮਹੀਨਾ ਲਾਉਣਾ, ਸੱਤ ਸੌ ਪੰਜਾਹ ਰੁਪਏ ਮਹੀਨਾ ਪੱਚੀ ਸਾਲ ਦੀ ਉਮਰ 'ਚ ਲਾਓਗੇ, ਸੱਠ ਸਾਲ ਦੀ ਉਮਰ ਤੇ ਜਦ ਤੱਕ ਤੁਸੀਂ ਪਹੁੰਚੋਗੇ ਤਾਂ ਤੁਹਾਡਾ ਇੱਕ ਕਰੋੜ ਰੁਪਈਆ ਬਣ ਜਾਣਾ।
ਬਿਲਕੁਲ, ਹਾਂ। ਹੂੰ। ਠੀਕ ਹੈ। ਠੀਕ ਹੈ। ਠੀਕ ਹੈ। ਹੂੰ। ਸਾਢੇ ਸੱਤ ਸੌ ਤੋਂ ਸੱਠ ਸਾਲ ਤੱਕ।
ਸਾਢੇ ਸੱਤ ਸੌ ਰੁਪਏ ਮਹੀਨਾ ਲਾਉਣਾ, ਤੁਹਾਡੀ ਨੌਕਰੀ ਲੱਗ ਗਈ, ਤੁਸੀਂ ਸਾਢੇ ਸੱਤ ਸੌ, ਤੁਸੀਂ ਬਾਕੀ ਜੇ ਪੰਦਰਾਂ ਸੌ ਲਾਉਂਦੇ ਆ ਜਾਂ ਵਧਾ ਕੇ ਲਾਉਂਦੇ ਆ, ਉਹ ਤੁਸੀਂ ਉਹਦੇ ਹਿਸਾਬ ਨਾਲ ਕੈਲਕੂਲੇਸ਼ਨ ਆਪਣੀ ਆਪੇ ਕਰ ਲਓ।
ਜੀ। ਠੀਕ ਹੈ। ਹਾਂ। ਠੀਕ ਹੈ।
ਮੈਂ ਤਾਂ ਸਾਢੇ ਇੱਕ ਕਰੋੜ ਦਾ ਟਾਰਗੇਟ ਲੈ ਕੇ ਚੱਲਿਆ ਵੀ ਸਾਢੇ ਸੱਤ ਸੌ ਰੁਪਏ ਮਹੀਨਾ ਤੁਸੀਂ ਸੱਠ ਸਾਲ ਦੀ ਉਮਰ ਤੱਕ ਇਨਵੈਸਟ ਕਰਨਾ Mutual Fund ਦੇ ਵਿੱਚ, ਤੁਹਾਡਾ ਇੱਕ ਕਰੋੜ ਰੁਪਈਆ ਬਣ ਜਾਏਗਾ ਜੇ ਪੰਦਰਾਂ ਪਰਸੈਂਟ ਗਰੋ ਕਰਦੀ ਬਾਜ਼ਾਰ, ਠੀਕ ਹੈ ਨਾ।
ਠੀਕ ਹੈ। ਠੀਕ ਹੈ। ਠੀਕ ਹੈ। ਓਕੇ।
ਉਸ ਤੋਂ ਬਾਅਦ ਸਾਰੀ ਉਮਰ ਤਾਂ ਪੈਸੇ ਨਹੀਂ ਦੇਈ ਜਾਣੇ, ਉਸ ਲਈ ਬੰਦ ਕਰ ਦਿਓ।
ਬਿਲਕੁਲ। ਹਾਂ।
ਉਸ ਲਈ ਤੁਸੀਂ ਇੱਕ ਲੱਖ ਰੁਪਏ ਮਹੀਨਾ ਵਿਡਰਾਲ ਸ਼ੁਰੂ ਕਰ ਦਿਓ,
ਸੱਠ ਸਾਲ ਦੀ ਉਮਰ 'ਚ ਜਾ ਕੇ ਸਾਢੇ ਸੱਤ ਸੌ ਦੇਣਾ ਬੰਦ ਕਰ ਦੇਣਾ ਤੇ ਇੱਕ ਲੱਖ ਕਢਾਉਣਾ ਸ਼ੁਰੂ ਕਰ ਦੇਣਾ।
ਲੱਖ ਰੁਪਏ ਮਹੀਨਾ ਕਢਾਉਣਾ, ਲੱਖ ਰੁਪਏ ਮਹੀਨਾ, ਉਹਨੂੰ ਕਹਿੰਦੇ ਸਿਸਟਮੈਟਿਕ ਵਿਡਰਾਲ ਪਲਾਨ।
ਠੀਕ ਹੈ।
ਜਿੱਦਾਂ ਸਿਪ ਕਹਿੰਦੇ ਨਾ ਸਿਸਟਮੈਟਿਕ ਇਨਵੈਸਟਮੈਂਟ ਪਲਾਨ, ਇਹਨੂੰ ਕਹਿੰਦੇ ਆਪਾਂ ਸਿਸਟਮੈਟਿਕ ਵਿਡਰਾਲ ਪਲਾਨ।
ਜੀ। ਠੀਕ ਹੈ।
ਵੀ ਹਰ ਮਹੀਨੇ ਬਈ ਮੈਨੂੰ ਇੱਕ ਲੱਖ ਰੁਪਈਆ ਚਾਹੀਦਾ ਪਹਿਲੀ ਤਰੀਕ ਨੂੰ, ਤੁਸੀਂ ਹਰ ਮਹੀਨੇ ਆਪਣੇ ਖਾਤੇ ਚੋਂ ਇੱਕ ਲੱਖ ਦਾ ਕੈਸ਼ ਕਰਾਉਣਾ ਤੇ ਉਹ ਰੱਖ ਲੈਣਾ।
ਰਾਈਟ। ਜੀ। ਹਾਂ।
ਬੰਦੇ ਦੀ ਮੈਂ ਏਜ ਗਿਣਦਾ ਅੱਸੀ ਸਾਲ ਦੀ,
ਠੀਕ ਹੈ।
ਸੱਠ ਸਾਲ ਤੱਕ ਉਹਨੇ ਸਾਢੇ ਸੱਤ ਸੌ ਰੁਪਈਆ ਜਮ੍ਹਾਂ ਕਰਾਇਆ, ਵੀਹ ਸਾਲ ਉਹਨੇ ਲੱਖ ਰੁਪਏ ਮਹੀਨਾ ਖਰਚ ਕਰ ਲਿਆ,
ਬਿਲਕੁਲ। ਠੀਕ ਹੈ।
ਤੇ ਜਦੋਂ ਦੁਨੀਆ 'ਚੋਂ ਜਾ ਰਿਹਾ ਆਪਣੇ ਬੱਚਿਆਂ ਨੂੰ ਕੀ ਦੇ ਕੇ ਜਾ ਰਿਹਾ?
ਹੂੰ। ਹੂੰ।
ਪੌਣੇ ਸੱਤ ਕਰੋੜ ਰੁਪਈਆ ਫੇਰ ਖਾਤੇ 'ਚ ਪਿਆ, ਪੌਣੇ ਸੱਤ ਕਰੋੜ ਸਭ ਫੇਰ ਖਾਤੇ 'ਚ ਅਜੇ ਵੀ ਪਿਆ ਹੈ।
ਇੱਕ ਕਰੋੜ ਤੋਂ ਇੱਕ ਲੱਖ। ਅੱਛਾ, ਇਹ ਮੈਂ ਸ਼ੇਅਰ ਮਾਰਕੀਟ ਦਾ।
ਹਾਂਜੀ, ਇਹ ਮੈਜਿਕ ਹੈ ਸ਼ੇਅਰ ਮਾਰਕੀਟ ਦਾ, ਕੰਪਾਊਂਡਿੰਗ, ਟਾਈਮ ਕੰਪਾਊਂਡਿੰਗ।
ਜੇ ਇਹੀ ਪੈਸਾ ਇੱਕ ਬੈਂਕ ਦੇ ਵਿੱਚ ਸਧਾਰਨ ਵਿਆਜ ਤੇ ਲਾਇਆ ਹੋਏ?
ਤੋ ਇਹਦੇ ਨਾਲ ਅੱਧ ਦੀ ਅੱਧ ਤੋਂ ਵੀ ਬਹੁਤ ਘੱਟ ਜਾਣਾ, ਕਿਉਂਕਿ ਐਫ ਡੀ ਆਰ ਦਾ ਜਿਹੜਾ ਉਹ ਸੱਤ ਪਰਸੈਂਟ ਹੈ ਐਵਰੇਜ, ਇਹ ਮੈਂ ਗਿਣ ਕੇ ਚੱਲਦਾ ਪਿਆ ਪੰਦਰਾਂ ਪਰਸੈਂਟ ਨਾਲ।
ਹਾਂ। ਠੀਕ ਹੈ। ਠੀਕ ਹੈ।
ਪੰਦਰਾਂ ਪਰਸੈਂਟ ਦੇ ਹਿਸਾਬ ਨਾਲ ਕੈਲਕੂਲੇਸ਼ਨ ਜੇ ਆਪਾਂ ਕਰਦੇ ਸਟਾਕ ਮਾਰਕੀਟ ਜਿਹੜੀ ਸੈਂਸੈਕਸ ਦੀ ਗਿਣਾਂਗੇ ਚਾਲੀ ਸਾਲ ਦੀ ਤਾਂ ਸਤਾਰਾਂ ਪਰਸੈਂਟ ਦੀ ਗਰੋਥ ਹੈ, ਤੇ ਸੈਂਸੈਕਸ ਉੱਨੀ ਸੌ ਜਿਹੜਾ ਨਿਫਟੀ ਜਿਹੜਾ ਬਾਅਦ ਚੋਂ ਆਇਆ, ਸੈਂਸੈਕਸ ਪਹਿਲਾਂ ਦਾ ਪੁਰਾਣਾ ਡਾਟਾ ਜਿਹੜਾ ਸਾਡੇ ਕੋਲ ਸੈਂਸੈਕਸ ਦਾ ਅਵੇਲੇਬਲ ਹੈ।
ਹਾਂ। ਠੀਕ ਹੈ। ਹੂੰ। ਹੂੰ। ਹਾਂ।